ਸਤਿ ਸ੍ਰੀ ਅਕਾਲ, B Social ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਹੋ ਰਹੀਆਂ ਨੇ ਤੇ ਇਹਨਾਂ ਹੀ ਓਲੰਪਿਕ ਖੇਡਾਂ ਦੇ ਵਿੱਚੋਂ ਕਈ ਮੈਡਲ ਜਿਹੜੇ ਨੇ ਦੇਸ਼ ਦੀ ਝੋਲੀ ਸਾਡੇ ਖਿਡਾਰੀਆਂ ਨੇ ਪਾਏ ਨੇ ਤੇ ਅੱਜ ਦੇ ਦਿਨ ਇੱਕ ਹੋਰ ਗੋਲਡ ਮੈਡਲ ਜਿਹੜਾ ਸੀ ਉਹ ਭਾਰਤ ਦੇ ਲੋਕਾਂ ਨੂੰ ਉਮੀਦ ਸੀ ਕਿ ਉਹ ਦੇਸ਼ ਦੀ ਝੋਲੀ ਪਵੇਗਾ ਤੇ ਇਹ ਉਮੀਦ ਉਦੋਂ ਟੁੱਟੀ ਜਦੋਂ ਪਹਿਲਵਾਨ ਵਿਨੇਸ਼ ਫੋਗਾਟ ਦੇ ਵੱਲੋਂ ਅੱਜ ਫਾਈਨਲ ਮੈਚ ਖੇਡਿਆ ਜਾਣਾ ਸੀ, ਪਰ ਉਹਨਾਂ ਦਾ ਸੌ ਗ੍ਰਾਮ ਵਜ਼ਨ ਵਧਣ ਦੇ ਕਾਰਨ ਉਹਨਾਂ ਨੂੰ ਫਾਈਨਲ ਮੈਚ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਦੋਂ ਹੀ ਇਹ ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਨਿਰਾਸ਼ਾ ਫੈਲ ਜਾਂਦੀ ਆ। ਇਸ ਘਟਨਾ ਨੂੰ ਲੈ ਕੇ, ਇਸ ਮੈਚ ਦੇ ਵਿੱਚੋਂ ਵਿਨੇਸ਼ ਫੋਗਾਟ ਦੇ ਬਾਹਰ ਹੋਣ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦਾ ਸੋਗਮਈ ਜਿਹੜੀ ਹੈਗੀ ਆ ਉਹ ਮਹਿਸੂਸ ਕੀਤਾ ਜਾ ਰਿਹਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਦਾ ਜਿਹੜਾ ਮੈਚ ਸੀ, ਫਾਈਨਲ ਮੈਚ ਹੋਣਾ ਸੀ, ਉਹ ਯੂ ਐਸ ਏ ਦੀ ਖਿਡਾਰਨ ਦੇ ਨਾਲ ਹੋਣਾ ਸੀ ਅਤੇ ਜਦੋਂ ਹੀ ਇਹ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਵਿਨੇਸ਼ ਫੋਗਾਟ ਦਾ ਜਿਹੜਾ ਹੈਗਾ ਉਹ ਵਜ਼ਨ ਚੈੱਕ ਕੀਤਾ ਗਿਆ ਤਾਂ ਉਹਨਾਂ ਦਾ ਵਜ਼ਨ ਸੌ ਗ੍ਰਾਮ ਵੱਧ ਪਾਇਆ ਗਿਆ, ਜਿਸ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਦੱਸ ਦਈਏ ਕਿ ਵਿਨੇਸ਼ ਫੋਗਾਟ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਵਜ਼ਨ ਜਿਹੜਾ ਹੈ ਉਹ ਘੱਟ ਕੀਤਾ ਜਾਵੇ, ਪਰ ਕਈ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਜਿਹੜਾ ਵਜ਼ਨ ਉਹ ਘੱਟ ਨਹੀਂ ਕਰ ਪਾਈ ਵਿਨੇਸ਼ ਫੋਗਾਟ ਤੇ ਇਸ ਕਰਕੇ ਹੀ ਉਹਨਾਂ ਨੂੰ ਫਾਈਨਲ ਮੈਚ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਸੈਮੀਫਾਈਨਲ ਮੈਚ ਵਿਨੇਸ਼ ਫੋਗਾਟ ਦੇ ਵੱਲੋਂ ਜਿੱਤਿਆ ਗਿਆ ਸੀ ਉਹ ਕਿਊਬਾ ਦੀ ਚੋਟੀ ਦੀ ਖਿਡਾਰਨ ਸੀ, ਜਿਹੜੀ ਕਿ ਬਿਆਸੀ ਵਾਰ ਖੇਡੀ ਅਤੇ ਬਿਆਸੀ ਵਾਰ ਹੀ ਜਿੱਤੀ। ਉਸ ਨੂੰ ਕਰਾਰੀ ਹਾਰ ਦੇ ਕੇ ਵਿਨੇਸ਼ ਫੋਗਾਟ ਨੇ ਆਪਣੀ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ, ਪਰ ਫਾਈਨਲ ਦੇ ਵਿੱਚ ਆ ਕੇ ਜਦੋਂ ਇਸ ਤਰੀਕੇ ਦੇ ਨਾਲ ਉਹ ਡਿਸਕੁਆਲੀਫਾਈ ਹੋਈ ਤਾਂ ਇਸ ਕਰਕੇ ਹੀ ਸਾਰੇ ਲੋਕਾਂ ਨੂੰ ਇਸ ਦਾ ਵੱਡਾ ਝਟਕਾ ਲੱਗਿਆ। ਜਿਹੜੀ ਖਿਡਾਰਨ ਨੂੰ ਸੈਮੀਫਾਈਨਲ ਮੈਚ ਦੇ ਵਿੱਚ ਜਿਹੜਾ ਹੈਗਾ ਵਿਨੇਸ਼ ਫੋਗਾਟ ਦੇ ਵੱਲੋਂ ਹਰਾਇਆ ਗਿਆ ਸੀ ਉਹ ਗੁਜ਼ਮੈਨ ਲੋਪੇਜ਼ ਜਿਸ ਦਾ ਨਾਮ ਸੀ ਅਤੇ ਉਹ ਤਕੜੀ ਖਿਡਾਰਨ ਮੰਨੀ ਜਾਂਦੀ ਸੀ। ਜਦੋਂ ਹੀ ਇਸ ਨੂੰ ਹਰਾਇਆ ਗਿਆ ਤਾਂ ਦੇਸ਼ ਦੇ ਅੰਦਰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਵਿਨੇਸ਼ ਫੋਗਾਟ ਜਿਹੜੀ ਹੈਗੀ ਉਹ ਫਾਈਨਲ ਦੇ ਵਿੱਚ ਚਲੀ ਗਈ ਹੈ। ਨਾਲ ਖੁਸ਼ੀ ਇਸ ਗੱਲ ਦੀ ਵੀ ਸੀ ਕਿ ਇੱਕ ਤਕੜੀ ਖਿਡਾਰਨ ਨੂੰ ਜਿਹੜਾ ਸੈਮੀਫਾਈਨਲ ਮੈਚ ਦੇ ਵਿੱਚ ਕਰਾਰੀ ਹਾਰ ਦਿੱਤੀ ਹੈ। ਵਿਨੇਸ਼ ਫੋਗਾਟ ਦੇ ਇਸ ਫਾਈਨਲ ਮੈਚ ਦੇ ਵਿੱਚੋਂ ਡਿਸਕੁਆਲੀਫਾਈ ਹੋਣ ਤੋਂ ਬਾਅਦ ਜਿੱਥੇ ਆਮ ਲੋਕਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਨੇ ਤੇ ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕਰਦਿਆਂ ਵਿਨੇਸ਼ ਫੋਗਾਟ ਨੂੰ ਇੱਕ ਹੌਸਲਾ ਦਿੰਦਿਆਂ ਉਸ ਨੂੰ ਦੇਸ਼ ਦੀ ਚੈਂਪੀਅਨ ਕਿਹਾ। ਉਹਨਾਂ ਨੇ ਕਈ ਕੁਝ ਹੋਰ ਵੀ ਲਿਖਿਆ। ਉਹਨਾਂ ਨੇ ਕਿਹਾ ਕਿ ਤੂੰ ਸਾਡੇ ਲਈ ਚੈਂਪੀਅਨ ਆ, ਮੇਰੇ ਕੋਲ ਸ਼ਬਦ ਨਹੀਂ ਕਿ ਕਿਹੜੇ ਸ਼ਬਦਾਂ ਦੇ ਨਾਲ ਮੈਂ ਇਹ ਬਿਆਨ ਕਰ ਸਕਾਂ। ਉਧਰ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੂਰਾ ਹਰਿਆਣਾ ਤੁਹਾਡੇ ਨਾਲ ਹੈ ਤੇ ਉੱਥੇ ਹੀ ਜਿਹੜੇ ਅਖਿਲੇਸ਼ ਯਾਦਵ ਮੈਂਬਰ ਪਾਰਲੀਮੈਂਟ, ਉਹਨਾਂ ਨੇ ਇਸ ਦੀ ਜਾਂਚ ਦੀ ਗੱਲ ਕੀਤੀ ਹੈ। ਉਹਨਾਂ ਨੇ ਆਖਿਆ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਇਸ ਗੱਲ ਦਾ ਪਤਾ ਲਗਾਇਆ ਜਾਣਾ ਚਾਹੀਦਾ ਕਿ ਪੂਰਾ ਵਾਪਰਿਆ ਕੀ ਹੈ। ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ ਤੇ ਉੱਥੇ ਹੀ ਜਿਹੜੇ ਹੈਗੇ ਨੇ ਵੱਖ-ਵੱਖ ਲੋਕਾਂ ਦੇ ਟਵੀਟ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਉੱਥੇ ਹੀ ਪਹਿਲਵਾਨ ਬਜਿੰਦਰ ਸਿੰਘ ਦਾ ਟਵੀਟ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਵਿਨੇਸ਼ ਫੋਗਾਟ ਨੂੰ ਸਮਾਂ ਦੇਣਾ ਚਾਹੀਦਾ ਸੀ ਸੌ ਗ੍ਰਾਮ ਵਜ਼ਨ ਘੱਟ ਕਰਨ ਦੇ ਲਈ, ਮੈਂ ਇਸ ਤਰ੍ਹਾਂ ਦਾ ਹੁੰਦਾ ਪਹਿਲੀ ਵਾਰੀ ਦੇਖਿਆ। ਨਾਲ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸਾਡੇ ਪਹਿਲਵਾਨਾਂ ਅਤੇ ਭਾਰਤ ਦੇ ਖਿਲਾਫ ਇਹ ਕੋਈ ਵੱਡੀ ਸਾਜ਼ਿਸ਼ ਹੈ। ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਾਟ ਉਸ ਸਮੇਂ ਵੀ ਚਰਚਾ ਦੇ ਵਿੱਚ ਆਈ ਜਦੋਂ ਉਹਨਾਂ ਦਾ ਵਿਵਾਦ ਕੁਸ਼ਤੀ ਫੈਡਰੇਸ਼ਨ ਦੇ ਉਸ ਸਮੇਂ ਦੇ ਪ੍ਰਧਾਨ ਬ੍ਰਿਜ ਭੂਸ਼ਣ ਦੇ ਨਾਲ ਸੀ। ਅੱਜ ਕੱਲ੍ਹ ਉਹ ਪ੍ਰਧਾਨ ਰਹੀ ਨਹੀਂ ਰਹੇ ਔਰ ਉਸ ਸਮੇਂ ਦੇ ਉੱਤੇ ਬਹੁਤ ਸਾਰੇ ਪਹਿਲਵਾਨਾਂ ਦੇ ਵੱਲੋਂ ਜੰਤਰ ਮੰਤਰ ਦੇ ਉੱਤੇ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਪੂਰੇ ਦੇਸ਼ ਦੇ ਅੰਦਰ ਇਹਨਾਂ ਪਹਿਲਵਾਨਾਂ ਦੇ ਪੱਖ ਦੇ ਵਿੱਚ ਵੱਖ-ਵੱਖ ਲੋਕਾਂ ਦੇ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ। ਇਸ ਕਰਕੇ ਵੀ ਵਿਨੇਸ਼ ਫੋਗਾਟ ਦੀ ਜਿੱਤ ਨੂੰ ਅਹਿਮ ਤੌਰ ਤੇ ਦੇਖਿਆ ਜਾ ਰਿਹਾ ਸੀ। ਪਰ ਜਦੋਂ ਹੀ ਇਹ ਖਬਰ ਮੀਡੀਆ ਦੇ ਵਿੱਚ ਆਉਂਦੀ ਹੈ ਕਿ ਉਹ ਹੁਣ ਫਾਈਨਲ ਮੈਚ ਨਹੀਂ ਖੇਡ ਸਕੇਗੀ, ਯਾਨੀ ਕਿ ਜਿਹੜੇ ਮੈਡਲ ਦੀ ਵੱਡੀ ਉਮੀਦ ਸੀ ਸਾਨੂੰ, ਉਹ ਨਹੀਂ ਆ ਸਕੇਗਾ, ਤੇ ਉਸ ਸਮੇਂ ਦੇ ਉੱਤੇ ਇੱਕ ਤਰ੍ਹਾਂ ਦਾ ਝਟਕਾ ਪੂਰੇ ਦੇਸ਼ ਦੇ ਲੋਕਾਂ ਨੂੰ ਲੱਗਿਆ। ਔਰ ਇਸੇ ਨੂੰ ਲੈ ਕੇ ਹੀ ਓਲੰਪਿਕ ਦੇ ਵਿੱਚ ਭਾਵੇਂ ਕਿ ਗੋਲਡ ਮੈਡਲ ਸਾਡੇ ਹਿੱਸੇ ਨਹੀਂ ਆਇਆ, ਪਰ ਇਹ ਆਉਣ ਦੀ ਉਮੀਦ ਸੀ ਔਰ ਮੰਨਿਆ ਵੀ ਜਾ ਰਿਹਾ ਸੀ ਕਿ ਜੇਕਰ ਵਿਨੇਸ਼ ਫੋਗਾਟ ਇੰਨੀ ਤਕੜੀ ਖਿਡਾਰਨ ਨੂੰ ਹਰਾ ਸਕਦੀ ਹੈ ਤਾਂ ਇਹ ਫਾਈਨਲ ਮੈਚ ਉਹਦੇ ਲਈ ਬੜਾ ਸੌਖਾ ਹੋਵੇਗਾ। ਪਰ ਜਦੋਂ ਹੀ ਇਹ ਖਬਰ ਆਉਂਦੀ ਹੈ ਤਾਂ ਇਹ ਖਬਰ ਸਾਰਿਆਂ ਨੂੰ ਨਿਰਾਸ਼ ਕਰਦੀ ਹੈ। ਤੁਸੀਂ ਇਸ ਘਟਨਾ ਨੂੰ ਲੈ ਕੇ, ਇਸ ਫਾਈਨਲ ਮੈਚ ਦੇ ਵਿੱਚੋਂ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰਨ ਦੇ ਨੂੰ ਲੈ ਕੇ ਕੀ ਸੋਚਦੇ ਹੋ? ਓਲੰਪਿਕ ਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਵੀ ਚਰਚਾਵਾਂ ਚੱਲੀਆਂ, ਇਹਨਾਂ ਚਰਚਾਵਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।